ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਜੇ ਆਪਾਂ ਨੂੰ ਕਿਤੇ ਕੋਈ ਆਪਣੇ 'ਚ ਕਮੀ ਕੱਢ ਦੇਵੇ, ਆਪਣੇ ਵਿੱਚ ਕੋਈ ਨੁਕਸ ਕੱਢ ਦੇਵੇ ਤਾਂ ਆਪਾਂ ਬਹੁਤ ਗੁੱਸਾ ਕਰਦੇ ਹਾਂ। ਕਈ ਵਾਰ ਇੱਥੋਂ ਤੱਕ ਗੱਲ ਪਹੁੰਚ ਜਾਂਦੀ ਹੈ ਕਿ ਆਪਾਂ ਬੰਦੇ ਨਾਲ ਲੜਨ ਤੱਕ ਵੀ ਜਾਂਦੇ ਹਾਂ। ਬਲਕਿ ਜੇ ਆਪਣੇ ਵਿੱਚ ਕੋਈ ਕਮੀ ਕੱਢਦਾ, ਆਪਣੇ ਵਿੱਚ ਕੋਈ ਨੁਕਸ ਕੱਢਦਾ ਤਾਂ ਉਸਦੇ ਆਪਾਂ ਨੂੰ ਬਹੁਤ ਜ਼ਿਆਦਾ ਵੱਡੇ ਫਾਇਦੇ ਹੋ ਸਕਦੇ ਆ। ਉਹ ਫਾਇਦੇ ਕਿਵੇਂ ਹੋ ਸਕਦੇ ਆ, ਸਾਰਾ ਕੁਝ ਇਸ ਵੀਡੀਓ ਵਿੱਚ ਦੱਸਾਂਗੇ। ਕਿਵੇਂ ਆਪਣੇ ਵਿੱਚ ਕੋਈ ਕਮੀ ਕੱਢਦਾ ਤਾਂ ਉਹਦੇ ਨਾਲ ਕਿਵੇਂ ਫਾਇਦਾ ਹੁੰਦਾ। ਸੋ ਵੀਡੀਓ ਦੇ ਨਾਲ ਦੋਸਤੋ ਬਣੇ ਰਹੋ, ਬਹੁਤ ਕੰਮ ਦੀ ਵੀਡੀਓ ਆ। ਪਰ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਇੱਕ ਵਾਰ ਦੀ ਗੱਲ ਆ, ਇੱਕ ਪਿੰਡ ਵਿੱਚ ਇੱਕ ਵਿਅਕਤੀ ਹੁੰਦਾ ਜਿਹੜਾ ਕਿ ਵਰਕਸ਼ਾਪ ਦੇ ਵਿੱਚ ਕੰਮ ਕਰਦਾ ਹੁੰਦਾ ਤੇ ਉਹ ਵਰਕਸ਼ਾਪ ਦੇ ਵਿੱਚ ਇੱਕ ਟਰੈਕਟਰ ਬਣਾਉਣ ਦਾ ਕੰਮ ਕਰਦਾ ਹੁੰਦਾ। ਛੋਟੇ-ਛੋਟੇ ਬੱਚਿਆਂ ਦੇ ਬਣਾਉਣ ਵਾਲੇ ਖਿਡੌਣੇ ਜਿਹੜੇ ਕਿ ਲੋਹੇ ਦੇ ਬਣਾਉਂਦਾ ਤੇ ਬੱਚੇ ਉਹਨਾਂ ਦੇ ਨਾਲ ਬਹੁਤ ਖੁਸ਼ ਹੋ ਕੇ ਖੇਡਦੇ ਆ। ਉਸ ਵਿਅਕਤੀ ਦੇ ਦੋ ਮੁੰਡੇ ਹੁੰਦੇ ਆ ਤੇ ਉਹ ਆਪਣੇ ਮੁੰਡਿਆਂ ਨੂੰ ਵੀ ਪੜ੍ਹਾਈ ਤੋਂ ਬਾਅਦ ਆਪਣੇ ਨਾਲ ਕੰਮ ਵਿੱਚ ਲਾ ਲੈਂਦਾ ਤੇ ਜਦੋਂ ਉਹਨਾਂ ਨੂੰ ਆਪਣੇ ਨਾਲ ਕੰਮ ਵਿੱਚ ਲਾ ਲੈਂਦਾ ਤਾਂ ਉਹ ਵੀ ਆਪਣੇ ਬਾਪ ਦੇ ਨਾਲ ਟਰੈਕਟਰ ਬਣਾਉਣਾ ਸਿੱਖ ਜਾਂਦੇ ਆ। ਇੱਕ ਵੱਡਾ ਮੁੰਡਾ ਹੁੰਦਾ ਤੇ ਇੱਕ ਛੋਟਾ ਹੁੰਦਾ ਤੇ ਦੋਨੇ ਜਣੇ ਸੇਮ ਇੱਕੋ ਹੀ ਕੰਮ ਕਰਦੇ ਹੁੰਦੇ ਆ। ਤੇ ਜਦੋਂ ਵੀ ਕੋਈ ਚੀਜ਼ ਤਿਆਰ ਕਰ ਲੈਣੀ, ਤਿਆਰ ਕਰਨ ਤੋਂ ਬਾਅਦ ਉਹਨਾਂ ਨੇ ਪਹਿਲਾਂ ਆਪਣੇ ਪਿਤਾ ਨੂੰ ਉਹ ਚੀਜ਼ ਦਿਖਾਉਣੀ ਕਿ ਦੇਖੋ ਜੀ, ਇਹਦੇ ਵਿੱਚ ਕੋਈ ਨੁਕਸ ਤਾਂ ਨਹੀਂ ਰਹਿ ਗਿਆ। ਉਸ ਤੋਂ ਬਾਅਦ ਉਹਨਾਂ ਨੇ ਉਹ ਜਿਹੜਾ ਟਰੈਕਟਰ ਬਣਿਆ ਹੁੰਦਾ ਉਹ ਸ਼ੋਰੂਮ ਵਿੱਚ ਭੇਜਣਾ ਹੁੰਦਾ, ਬੱਚਿਆਂ ਦੇ ਜਿਹੜੇ ਖਿਡੌਣੇ ਹੁੰਦੇ ਆ। ਤੇ ਉਹਦੇ ਬਾਪ ਨੇ ਹਰ ਵਾਰ ਉਹਦੇ ਵਿੱਚ ਨੁਕਸ ਕੱਢਣਾ, ਹਰ ਵਾਰ ਉਹਨਾਂ ਦੇ ਵਿੱਚ ਕੋਈ ਨਾ ਕੋਈ ਨੁਕਸ ਕੱਢ ਦੇਣਾ ਕਿ ਇੱਥੋਂ ਆਹ ਚੀਜ਼ ਸਹੀ ਨਹੀਂ ਹੈ, ਇੱਥੋਂ ਆਹ ਚੀਜ਼ ਸਹੀ ਨਹੀਂ ਹੈ। ਮਤਲਬ ਕਿ ਉਹਨਾਂ ਦੇ ਬਾਪ ਨੇ ਹਰ ਵਾਰ ਨੁਕਸ ਕੱਢਣਾ ਤੇ ਮੁੰਡਿਆਂ ਨੇ ਹਰ ਵਾਰ ਹੋਰ ਵਧੀਆ ਬਣਾਉਣਾ ਤੇ ਜਿੰਨੀ ਵਾਰ ਵੀ ਉਹ ਬਣਾਉਂਦੇ ਉਨੀ ਵਾਰ ਹੀ ਉਹਨਾਂ ਦਾ ਜਿਹੜਾ ਬਾਪ ਆ ਨੁਕਸ ਕੱਢਦਾ ਰਹਿੰਦਾ। ਇਹ ਸਿਲਸਿਲਾ ਕਈ ਸਾਲਾਂ ਤੱਕ ਇਦਾਂ ਹੀ ਚੱਲਦਾ ਗਿਆ ਤੇ ਜਿਹੜੇ ਉਹ ਮੁੰਡੇ ਹੁੰਦੇ ਆ ਉਹ ਆਪਣੇ ਕੰਮ ਦੇ ਵਿੱਚ ਹੋਰ ਸੁਧਾਰ ਕਰੀ ਜਾਂਦੇ ਆ ਤੇ ਵਧੀਆ ਤੋਂ ਵਧੀਆ ਟਰੈਕਟਰ ਬਣਾਉਂਦੇ ਜਾਂਦੇ ਆ ਤੇ ਦਿਨ ਪਰ ਦਿਨ ਬਦਲਦੇ ਗਏ ਤੇ ਉਹਨਾਂ ਦੇ ਜਿਹੜੇ ਟਰੈਕਟਰਾਂ ਦੀ ਮੰਗ ਹੁੰਦੀ ਆ ਦੇਸ਼ ਵਿਦੇਸ਼ਾਂ ਦੀਆਂ ਧਰਤੀਆਂ ਤੱਕ ਵੀ ਹੋ ਜਾਂਦੀ ਆ। ਉਹਨਾਂ ਦੇ ਜਿਹੜੇ ਬਣਾਏ ਹੋਏ ਟਰੈਕਟਰਾਂ ਵਾਲੇ ਖਿਡੌਣੇ ਹੁੰਦੇ ਆ, ਉਹਨਾਂ ਦੀ ਮੰਗ ਬਹੁਤ ਜ਼ਿਆਦਾ ਹੋਣ ਲੱਗ ਜਾਂਦੀ ਆ, ਕਿਉਂਕਿ ਉਹ ਇੰਨੇ ਸੋਧ ਕੇ ਉਸ ਖਿਡੌਣੇ ਨੂੰ ਬਣਾਉਂਦੇ ਆ, ਇੰਨੇ ਬਹੁਤ ਵਧੀਆ ਢੰਗ ਦੇ ਨਾਲ ਬਣਾਉਂਦੇ ਆ, ਹਰ ਇੱਕ ਉਸ ਨੂੰ ਪਸੰਦ ਕਰਦਾ। ਹੁਣ ਇੱਕ ਦਿਨ ਕੀ ਹੁੰਦਾ, ਜਿਹੜਾ ਛੋਟਾ ਮੁੰਡਾ ਹੁੰਦਾ ਉਹ ਹਰ ਰੋਜ਼ ਦੀ ਤਰ੍ਹਾਂ ਜਿਵੇਂ ਅੱਗੇ ਆਪਣੇ ਪਿਤਾ ਨੂੰ ਦਿਖਾਉਂਦਾ ਕਿ ਦੇਖੋ ਤਾਂ ਜੀ ਸਾਰਾ ਕੁਝ ਠੀਕ ਠਾਕ ਬਣ ਗਿਆ ਕਿ ਨਹੀਂ ਬਣ ਗਿਆ, ਕੋਈ ਨੁਕਸ ਹੈਗਾ ਤਾਂ ਦੱਸੋ। ਉਸੇ ਤਰ੍ਹਾਂ ਉਹ ਜਦੋਂ ਹੁਣ ਦੱਸ ਦਿਖਾਉਂਦਾ ਆਪਦੇ ਪਿਤਾ ਨੂੰ ਕਿ ਦੇਖੋ ਜੀ ਕੁਝ ਰਹਿ ਤਾਂ ਨਹੀਂ ਗਿਆ, ਕੋਈ ਨੁਕਸ ਤਾਂ ਨਹੀਂ ਰਹਿ ਗਿਆ, ਉਹਦਾ ਜਿਹੜਾ ਬਾਪ ਹੁੰਦਾ ਫਿਰ ਨੁਕਸ ਕੱਢ ਦਿੰਦਾ ਉਹਦੇ ਵਿੱਚ। ਉਹ ਮੁੰਡੇ ਨੂੰ ਬੜਾ ਗੁੱਸਾ ਚੜ੍ਹਦਾ, ਬੜਾ ਗੁੱਸਾ ਲੱਗਦਾ, ਉਹਦੇ ਮਨ ਦੇ ਵਿੱਚ ਬਹੁਤ ਗੁੱਸੇ ਨਾਲ ਭਰ ਜਾਂਦਾ ਕਿ ਮੇਰੇ ਬਣਾਏ ਹੋਏ ਜਿਹੜੇ ਟਰੈਕਟਰ ਆ ਉਹ ਤਾਂ ਵਿਦੇਸ਼ਾਂ ਦੀਆਂ ਧਰਤੀਆਂ ਤੱਕ ਵੀ ਲੋਕਾਂ ਦੀ ਮੰਗ ਹੋ ਗਈ ਤੇ ਤੁਸੀਂ ਹਜੇ ਤੱਕ ਮੇਰੇ ਫਿਰ ਨੁਕਸ ਕੱਢੀ ਜਾਂਦੇ ਹੋ। ਉਹ ਆਪਣੇ ਬਾਪ ਨੂੰ ਕਹਿੰਦਾ ਕਿ ਤੁਸੀਂ ਤਾਂ ਨੁਕਸ ਕੱਢਣ ਦੀ ਤੁਹਾਡੀ ਆਦਤ ਬਣ ਚੁੱਕੀ ਆ, ਤੁਸੀਂ ਹੁਣ ਹਟ ਨਹੀਂ ਸਕਦੇ।
ਤੁਸੀਂ ਤਾਂ ਐਂ ਨੁਕਸ ਕੱਢੀ ਜਾਣਾ, ਮੇਰੇ ਕਿੰਨੇ ਡਿਮਾਂਡ ਆ ਮੇਰੇ ਬਣਾਏ ਹੋਏ ਟਰੈਕਟਰਾਂ ਦੀ, ਤੇ ਤੁਸੀਂ ਹਲੇ ਵੀ ਨੁਕਸ ਕੱਢਦੇ ਹੋ। ਤਾਂ ਜਿਹੜਾ ਉਹਦਾ ਬਾਪ ਹੁੰਦਾ ਉਹ ਵਿਚਾਰਾ ਚੁੱਪ ਕਰ ਜਾਂਦਾ। ਉਹ ਚੁੱਪ ਕਰਕੇ ਉੱਥੇ ਪਰਾਂ ਚਲਾ ਜਾਂਦਾ ਤੇ ਜਿਹੜਾ ਮੁੰਡਾ ਹੁੰਦਾ ਉਹ ਵੀ ਆਪਣੇ ਕੰਮ ਲੱਗ ਜਾਂਦਾ। ਤੇ ਹੁਣ ਕੀ ਹੁੰਦਾ, ਜਦੋਂ ਉਹ ਆਪਦਾ ਟਰੈਕਟਰ ਤਿਆਰ ਕਰ ਲੈਂਦਾ ਤਾਂ ਉਹ ਆਪਣੇ ਬਾਪ ਨੂੰ ਬਿਲਕੁਲ ਵੀ ਦਿਖਾਉਂਦਾ ਨਹੀਂ। ਉਹਨੂੰ ਐਂ ਹੋ ਜਾਂਦਾ ਕਿ ਮੈਨੂੰ ਤਾਂ ਹੁਣ ਸਾਰਾ ਕੁਝ ਪਤਾ ਲੱਗ ਗਿਆ, ਮੈਨੂੰ ਹੁਣ ਆਪਣੇ ਬਾਪ ਨੂੰ ਦਿਖਾਉਣ ਦੀ ਲੋੜ ਨਹੀਂ ਹੈਗੀ। ਤੇ ਜਿਹੜਾ ਵੱਡਾ ਮੁੰਡਾ ਹੁੰਦਾ ਉਹ ਫੇਰ ਪਹਿਲਾਂ ਦੀ ਤਰ੍ਹਾਂ ਆਪਣੇ ਬਾਪ ਨੂੰ ਦਿਖਾਉਂਦਾ ਰਹਿੰਦਾ ਚੀਜ਼ ਬਣੀ ਤੋਂ ਬਾਅਦ, ਤੇ ਉਹਦਾ ਬਾਪ ਨੁਕਸ ਕੱਢਦਾ ਰਹਿੰਦਾ ਤੇ ਉਹ ਹੋਰ ਵਧੀਆ ਬਣਾਉਂਦਾ ਰਹਿੰਦਾ। ਤੇ ਹੁਣ ਜਿਹੜਾ ਛੋਟਾ ਮੁੰਡਾ ਹੁੰਦਾ ਉਹ ਹੁਣ ਟਰੈਕਟਰ ਬਣਾ ਕੇ ਆਪਣੇ ਬਾਪ ਨੂੰ ਦਿਖਾਉਂਦਾ ਨਹੀਂ, ਤੇ ਜਦੋਂ ਹੁਣ ਦਿਖਾਉਂਦਾ ਨਹੀਂ ਉਹ 'ਚ ਨੁਕਸ ਕੀ ਕੱਢਣਾ, ਤੇ ਉਹਨੂੰ ਐਂ ਹੋ ਜਾਂਦਾ ਕਿ ਮੈਂ ਬਹੁਤ ਵਧੀਆ ਟਰੈਕਟਰ ਤਿਆਰ ਕਰਦਾ। ਤੇ ਹੌਲੀ ਹੌਲੀ ਸਮਾਂ ਬੀਤਦਾ ਤੇ ਜਿਹੜਾ ਵੱਡਾ ਮੁੰਡਾ ਹੁੰਦਾ ਉਹਦੇ ਟਰੈਕਟਰਾਂ ਦੀ, ਬਣਾਏ ਹੋਏ ਟਰੈਕਟਰਾਂ ਦੀ ਮੰਗ ਆ ਜਿਹੜੀ ਉਹ ਵੱਧ ਹੋ ਜਾਂਦੀ ਆ ਤੇ ਛੋਟੇ ਮੁੰਡੇ ਦੇ ਬਣਾਏ ਹੋਏ ਟਰੈਕਟਰਾਂ ਦੀ ਮੰਗ ਘੱਟ ਹੋ ਜਾਂਦੀ ਆ। ਉਹਦਾ ਕਾਰਨ ਇਹ ਹੁੰਦਾ, ਜਿਹੜਾ ਛੋਟਾ ਮੁੰਡਾ ਹੁੰਦਾ ਉਹ ਉਹਦੇ ਵਿੱਚ ਸੋਧ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਗਲਤੀਆਂ ਨਹੀਂ ਨਿਕਲਦੀਆਂ ਤੇ ਹੋਰ ਉਹਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਬਣਾ ਸਕਿਆ। ਜਿਹੜਾ ਵੱਡਾ ਮੁੰਡਾ ਹੁੰਦਾ ਉਹ ਹਰ ਰੋਜ਼ ਆਪਣੇ ਬਾਪ ਨੂੰ ਚੀਜ਼ ਦਿਖਾਉਂਦਾ ਤੇ ਉਹਦਾ ਬਾਪ ਉਹਦੇ ਵਿੱਚ ਨੁਕਸ ਕੱਢਦਾ ਤੇ ਉਹ ਹੋਰ ਵਧੀਆ ਬਣਾਉਂਦਾ ਜਾਂਦਾ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਕਿ ਆਪਣੇ ਵਿੱਚ ਜੇ ਕਿਤੇ ਕੋਈ ਕਮੀਆਂ ਕੱਢ ਦਿੰਦਾ, ਜੇ ਤੁਹਾਨੂੰ ਕੋਈ ਕਹਿ ਦਿੰਦਾ ਕਿ ਯਾਰ ਆਹ ਤੇਰੇ ਵਿੱਚ ਗਲਤੀ ਹੈ, ਤੂੰ ਆਹ ਕੰਮ ਤੈਨੂੰ ਸਹੀ ਕਰਨਾ ਚਾਹੀਦਾ ਸੀ, ਇਹ ਤੂੰ ਗਲਤ ਕੀਤਾ, ਤਾਂ ਐਵੇਂ ਕਿਸੇ ਦੇ ਮਗਰ ਨਾ ਪੈ ਜਾਇਆ ਕਰੋ। ਠੰਡੇ ਦਿਮਾਗ ਦੇ ਨਾਲ ਬੈਠ ਕੇ ਦੋ ਘੜੀ ਸੋਚਿਆ ਕਰੋ ਕਿ ਬੰਦੇ ਨੇ ਮੈਨੂੰ ਕੀ ਗੱਲ ਕਹੀ ਆ, ਉਹਦਾ ਮੈਨੂੰ ਕੀ ਫਾਇਦਾ ਹੋ ਸਕਦਾ ਤੇ ਕਿਵੇਂ ਮੈਂ ਉਹ ਤੋਂ ਫਾਇਦਾ ਲੈਣਾ। ਕਿਉਂਕਿ ਤੁਹਾਡੇ ਵਿੱਚ ਜੇ ਕੋਈ ਕਮੀਆਂ ਕੱਢੂਗਾ ਤਾਂ ਹੀ ਤੁਸੀਂ ਆਪਣੇ ਜੀਵਨ ਦੇ ਵਿੱਚ ਸੁਧਾਰ ਕਰ ਸਕਦੇ ਹੋ। ਜੇ ਤੁਹਾਡੇ ਵਿੱਚ ਕੋਈ ਕਮੀ ਨਹੀਂ ਕੱਢੂਗਾ, ਤੁਹਾਨੂੰ ਕੋਈ ਕੁਝ ਕਹਿਣ ਵਾਲਾ ਨਹੀਂ ਹੋਊਗਾ, ਤਾਂ ਤੁਸੀਂ ਕਦੇ ਵੀ ਆਪਣੇ ਜੀਵਨ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।